ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਸਿੰਪਲ ਫੂਡ ਬਲੌਗ ਦੇ ਵਿੱਚ ਆਪਾਂ ਸਾਬੂਦਾਣੇ ਦੀ ਖਿਚੜੀ ਬਣਾਵਾਂਗੇ। ਇਹ ਖਿਚੜੀ ਨੂੰ ਬਣਾਉਣ ਦੇ ਲਈ ਮੈਂ ਇੱਥੇ ਇੱਕ ਕੌਲੀ ਸਾਬੂਦਾਨਾ ਲਿਆ ਹੈ। ਸਾਬੂਦਾਣੇ ਨੂੰ ਧੋ ਲਵਾਂਗੇ। ਧੋ ਕੇ ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਹੁਣ ਸਾਬੂਦਾਣੇ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਹੈ, ਇਸ ਨੂੰ ਭਿਉਂ ਕੇ ਰੱਖ ਦੇਵਾਂਗੇ। ਸਾਬੂਦਾਨਾ ਨਰਮ ਹੋ ਜਾਵੇ, ਇਸ ਦੇ ਲਈ ਆਪਾਂ ਇਸ ਨੂੰ ਭਿਉਂ ਕੇ ਢੱਕ ਕੇ ਰੱਖ ਦੇਵਾਂਗੇ। ਓਨਾ ਟਾਈਮ ਆਪਾਂ ਖਿਚੜੀ ਨੂੰ ਬਣਾਉਣ ਦੇ ਲਈ ਜਿਹੜੇ ਸਮਾਨ ਦੀ ਆਪਾਂ ਨੂੰ ਜ਼ਰੂਰਤ ਹੈ, ਉਸ ਦੀ ਤਿਆਰੀ ਕਰ ਲਵਾਂਗੇ। ਉਸ ਦੇ ਲਈ ਮੈਂ ਥੋੜ੍ਹਾ ਜਿਹਾ ਹਰਾ ਧਨੀਆ ਲਿਆ ਹੈ, ਇੱਕ ਹਰੀ ਮਿਰਚ ਲਵਾਂਗੇ, ਮਿਰਚ ਨੂੰ ਇਸ ਤਰੀਕੇ ਨਾਲ ਕੱਟ ਲਵਾਂਗੇ। ਹਰੇ ਧਨੀਏ ਨੂੰ ਤੇ ਮਿਰਚ ਨੂੰ ਪੀਸ ਲਵਾਂਗੇ। ਹੁਣ ਇਹ ਪਿਸ ਕੇ ਤਿਆਰ ਹੈ। ਬਾਉਲ ਦੇ ਵਿੱਚ ਕੱਢ ਲਵਾਂਗੇ ਪੀਸੇ ਹੋਏ ਹਰੇ ਧਨੀਏ ਤੇ ਹਰੀ ਮਿਰਚ ਨੂੰ। ਇਸ ਖਿਚੜੀ ਨੂੰ ਆਪਾਂ ਨਵਰਾਤਰੀ ਦੇ ਵਰਤ ਲਈ ਬਣਾ ਰਹੇ ਹਾਂ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਹੁਣ ਮੈਂ ਸਾਰੇ ਪੀਸੇ ਹੋਏ ਹਰੇ ਧਨੀਏ ਤੇ ਹਰੀ ਮਿਰਚ ਨੂੰ ਕੱਢ ਲਵਾਂਗੀ ਬਾਉਲ ਦੇ ਵਿੱਚ। ਹੁਣ ਆਪਾਂ ਖਿਚੜੀ ਬਣਾ ਲਵਾਂਗੇ। ਪਹਿਲਾਂ ਆਪਾਂ ਚੈੱਕ ਕਰ ਲਵਾਂਗੇ ਕਿ ਸਾਬੂਦਾਨਾ ਨਰਮ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਜੀ, ਇਹ ਬਿਲਕੁਲ ਨਰਮ ਹੋ ਚੁੱਕਿਆ ਹੈ। ਹੁਣ ਆਪਾਂ ਇਸ ਦੀ ਖਿਚੜੀ ਬਣਾ ਲਵਾਂਗੇ। ਪੈਨ ਦੇ ਵਿੱਚ ਘਿਓ ਪਾਵਾਂਗੇ, ਦੋ ਚਮਚ ਘਿਓ ਪਾਵਾਂਗੇ। ਆਪਾਂ ਇਸ ਨੂੰ ਸਿੰਪਲ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇੱਕ ਚਮਚ ਜੀਰਾ ਪਾਵਾਂਗੇ ਘਿਓ ਦੇ ਵਿੱਚ। ਜੀਰੇ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਇੱਕ ਆਲੂ ਪਾਵਾਂਗੇ ਬਰੀਕ ਕੱਟਿਆ ਹੋਇਆ। ਆਲੂ ਨੂੰ ਮਿਕਸ ਕਰ ਲਵਾਂਗੇ ਤੇ ਘਿਓ ਦੇ ਵਿੱਚ ਪਕਾ ਲਵਾਂਗੇ। ਮਿਰਚ ਆਪਾਂ ਇਸ ਦੇ ਵਿੱਚ ਆਪਣੇ ਹਿਸਾਬ ਨਾਲ ਪਾਵਾਂਗੇ ਜੀ, ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ।
ਆਲੂਆਂ ਨੂੰ ਬਰੀਕ ਕੱਟ ਕੇ ਪਾਵਾਂਗੇ ਇਸ ਤਰੀਕੇ ਨਾਲ, ਤਾਂ ਕਿ ਇਹ ਸਾਬੂਦਾਣੇ ਦੇ ਵਿੱਚ ਚੰਗੀ ਤਰ੍ਹਾਂ ਪੱਕ ਜਾਣ। ਅਸੀਂ ਇਸ ਤੋਂ ਪਹਿਲਾਂ ਕਈ ਹੋਰ ਵੀ ਵੀਡੀਓਜ਼ ਬਣਾਈਆਂ ਨੇ, ਜੇਕਰ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਆਲੂਆਂ ਨੂੰ ਘਿਓ ਦੇ ਵਿੱਚ ਚੰਗੀ ਤਰ੍ਹਾਂ ਪਕਾ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਸਾਬੂਦਾਣੇ ਦੀ ਖਿਚੜੀ ਬਣਦੀ ਹੈ। ਹੁਣ ਆਪਾਂ ਇਸ ਦੇ ਵਿੱਚ ਪੀਸੀ ਹੋਈ ਹਰੀ ਮਿਰਚ ਤੇ ਹਰਾ ਧਨੀਆ ਪਾਵਾਂਗੇ। ਹਰੇ ਧਨੀਏ ਨੂੰ ਮਿਕਸ ਕਰ ਲਵਾਂਗੇ ਆਲੂਆਂ ਦੇ ਵਿੱਚ। ਇਸੇ ਤਰੀਕੇ ਨਾਲ ਹੀ ਥੋੜ੍ਹੀ ਦੇਰ ਪਕਾ ਲਵਾਂਗੇ ਆਲੂਆਂ ਨੂੰ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਸਾਬੂਦਾਣੇ ਦੀ ਖਿਚੜੀ ਬਣੇਗੀ। ਹੁਣ ਆਪਾਂ ਇਸ ਦੇ ਵਿੱਚ ਫਰਾਈ ਪੀਨਟ ਪਾਵਾਂਗੇ। ਮੈਂ ਫਰਾਈ ਪੀਨਟਸ ਨੂੰ ਦਰਦਰਾ ਪੀਸ ਕੇ ਪਾਇਆ ਹੈ। ਆਪਾਂ ਇਸ ਨੂੰ ਚੰਗੀ ਤਰ੍ਹਾਂ ਪੀਸ ਕੇ ਵੀ ਪਾ ਸਕਦੇ ਹਾਂ। ਪੀਨਟ ਨੂੰ ਦਰਦਰਾ ਜਿਹਾ ਪੀਸ ਕੇ ਪਾਉਣ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਖਿਚੜੀ ਦੇ ਵਿੱਚੋਂ। ਪੀਨਟ ਨੂੰ ਵੀ ਪਕਾ ਲਵਾਂਗੇ ਆਲੂਆਂ ਦੇ ਵਿੱਚ। ਇਸ ਤਰੀਕੇ ਦੀ ਟੇਸਟੀ ਜਿਹੀ ਖਿਚੜੀ ਆਪਾਂ ਜੇਕਰ ਵਰਤ ਦੇ ਵਿੱਚ ਇੱਕ ਵਾਰ ਹੀ ਬਣਾ ਕੇ ਖਾ ਲਵਾਂਗੇ ਤਾਂ ਆਪਾਂ ਨੂੰ ਵਾਰ-ਵਾਰ ਭੁੱਖ ਨਹੀਂ ਲੱਗੇਗੀ। ਹੁਣ ਆਪਾਂ ਇਸ ਦੇ ਵਿੱਚ ਸਾਬੂਦਾਨਾ ਪਾਵਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਇਸ ਤਰੀਕੇ ਦੀ ਨਵਰਾਤਰੇ ਵਾਲੀਆਂ ਰੈਸਪੀਜ਼ ਦੇਖਣ ਦੇ ਲਈ ਤੇ ਹੋਰ ਰੈਸਪੀਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਸਾਬੂਦਾਣੇ ਨੂੰ ਮਿਕਸ ਕਰ ਲਵਾਂਗੇ ਆਲੂਆਂ ਦੇ ਵਿੱਚ। ਸਵਾਦ ਅਨੁਸਾਰ ਸੇਂਧਾ ਨਮਕ ਪਾਵਾਂਗੇ।
ਨਮਕ ਨੂੰ ਮਿਕਸ ਕਰ ਲਵਾਂਗੇ ਸਾਬੂਦਾਣੇ ਦੇ ਵਿੱਚ। ਇੱਥੇ ਮੈਂ ਦੋ ਕੁ ਚਮਚ ਪਾਣੀ ਪਾਇਆ ਹੈ ਜੀ ਇਸ ਨੂੰ ਪਕਾਉਣ ਦੇ ਲਈ, ਉਹ ਕਲਿੱਪ ਸਕਿੱਪ ਹੋ ਗਈ। ਇਸ ਤਰੀਕੇ ਨਾਲ ਇਸ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਕਈ ਵਾਰ ਆਪਾਂ ਵਰਤ ਦੇ ਵਿੱਚ ਮਿੱਠਾ ਖਾ ਕੇ ਜਾਂ ਫਰਾਈ ਚੀਜ਼ਾਂ ਖਾ ਕੇ ਥੋੜ੍ਹਾ ਅੱਕ ਜਾਂਦੇ ਹਾਂ, ਤਾਂ ਆਪਾਂ ਇਸ ਤਰੀਕੇ ਨਾਲ ਟਰਾਈ ਕਰ ਸਕਦੇ ਹਾਂ। ਹੁਣ ਖਿਚੜੀ ਬਣ ਚੁੱਕੀ ਹੈ, ਇਹ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੈ। ਹੁਣ ਆਪਾਂ ਇਸ ਨੂੰ ਸਰਵ ਕਰ ਲਵਾਂਗੇ। ਵਰਤ ਦੇ ਨੌ ਦਿਨਾਂ ਵਿੱਚ ਇੱਕ ਵਾਰ ਤੁਸੀਂ ਵੀ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਹੁਣ ਆਪਾਂ ਖਿਚੜੀ ਨੂੰ ਸਰਵ ਕਰ ਲਵਾਂਗੇ। ਵਰਤ ਦੇ ਦਿਨਾਂ ਵਿੱਚ ਆਪਾਂ ਫਰਾਈ ਚੀਜ਼ਾਂ ਖਾ ਕੇ ਅੱਕ ਜਾਂਦੇ ਹਾਂ ਜੀ, ਤਾਂ ਆਪਾਂ ਇਸ ਤਰੀਕੇ ਨਾਲ ਇਸ ਨੂੰ ਬਿਨਾਂ ਫਰਾਈ ਕਰੇ ਤੋਂ ਬਣਾ ਕੇ ਖਾ ਸਕਦੇ ਹਾਂ। ਖਿਚੜੀ ਬਹੁਤ ਟੇਸਟੀ ਲੱਗਦੀ ਹੈ। ਹੁਣ ਆਪਾਂ ਇਸ ਖਿਚੜੀ ਨੂੰ ਸਰਵ ਕਰ ਲਵਾਂਗੇ। ਖਿਚੜੀ ਨੂੰ ਆਪਾਂ ਦਹੀਂ ਦੇ ਨਾਲ ਸਰਵ ਕਰ ਲਵਾਂਗੇ। ਇਸ ਤਰੀਕੇ ਦੀ ਆਪਣੀ ਖਿਚੜੀ ਬਣ ਕੇ ਤਿਆਰ ਹੈ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਧੰਨਵਾਦ ਜੀ।